ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ ਚੋਂ। ਓ ਮਿਲ ਗਿਆ ਰੱਬ ਮੈਨੂੰ ਇਹ ਗੁਰੂ ਵਾਲੇ ਰੂਪ ਚੋਂ। ਓ ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ। ਕਹਿੰਦੇ ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ ਚੋਂ, ਤੇ ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ। ਇਹ ਚੰਗੇ ਗੁਰੂ ਕਿੱਥੋਂ ਮਿਲਦੇ? ਸੱਚੀ ਮਿਲਦੇ ਮੁਕੱਦਰਾਂ ਦੇ ਨਾਲ। ਜਿਨ੍ਹਾਂ ਦੇ ਮੁਕੱਦਰ ਚੰਗੇ ਹੁੰਦੇ ਆ ਨਾ, ਇਹ ਮੁਰਸ਼ਿਦ ਲੋਕ ਵੀ ਚੰਗੇ ਉਹਨਾਂ ਨੂੰ ਮਿਲਦੇ ਆ, ਤੇ ਸੱਜਣ ਵੀ ਚੰਗੇ ਉਹਨਾਂ ਨੂੰ ਮਿਲਦੇ ਆ, ਤੇ ਦੁਸ਼ਮਣ ਵੀ ਚੰਗੇ ਉਹਨਾਂ ਨੂੰ ਮਿਲਦੇ ਆ ਜਿਨ੍ਹਾਂ ਦੇ ਮੁਕੱਦਰ ਚੰਗੇ ਹੁੰਦੇ ਆ। ਤੇ ਜਦੋਂ ਮੁਕੱਦਰ ਨਾ ਚੰਗੇ ਹੋਣ ਨਾ, ਤਾਂ ਬੰਦੇ ਨੂੰ ਦੁਸ਼ਮਣ ਵੀ ਚੱਜ ਦਾ ਨਹੀਂ ਮਿਲਦਾ, ਸੱਜਣ ਤਾਂ ਮਿਲਣਾ ਹੀ ਕੀ ਆ। ਤੇ ਜਿਨ੍ਹਾਂ ਦੇ ਨਸੀਬ ਚੰਗੇ ਆ, ਉਹ ਅੱਜ ਦਾਤਾ ਜੀ ਦੇ ਦਰਬਾਰ ਦੇ ਵਿੱਚ ਬੈਠੇ ਹੋਏ ਆ। ਜਿਨ੍ਹਾਂ ਦੇ ਮੁਕੱਦਰ ਚੰਗੇ ਆ, ਜਿਨ੍ਹਾਂ ਦੇ ਨਸੀਬ ਚੰਗੇ ਆ, ਉਹ ਅੱਜ ਦਾਤਾ ਜੀ ਦੇ ਦਰਬਾਰ ਦੇ ਵਿੱਚ ਬੈਠੇ ਹੋਏ ਆ। ਤੇ ਸਾਰੇ ਜਣੇ ਮਿੱਠੀ ਮਿੱਠੀ ਤਾੜੀ ਦੇ ਨਾਲ, ਮਿੱਠੇ ਮਿੱਠੇ ਜੈਕਾਰਿਆਂ ਦੇ ਨਾਲ ਹਾਜ਼ਰੀਆਂ ਲਵਾਇਆ ਕਰੋ। ਸਵੇਰ ਦਾ ਵੇਲਾ ਅੰਮ੍ਰਿਤ ਦਾ ਵੇਲਾ ਹੋਇਆ ਪਿਆ, ਸਰਕਾਰਾਂ ਦੇ ਦਰਬਾਰ ਵੱਲ ਹਾਜ਼ਰੀਆਂ ਲਾਈਏ ਸਾਰੇ ਜਣੇ। ਔਰ ਸਾਰੇ ਜਣੇ ਨੇ ਆਪਣੇ ਆਪਣੇ ਮੁਰਸ਼ਿਦ ਨੂੰ ਯਾਦ ਕਰਨਾ, ਜਿਹੜੇ ਗੁਰੂ ਨੂੰ ਪਿਆਰ ਕਰਦੇ ਆ, ਜਿਹੜੇ ਆਪਣੇ ਧਰਮ ਨੂੰ ਪਿਆਰ ਕਰਦੇ, ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਆ। ਔਰ ਕੀ ਕਹਿਣਾ? ਹਾਂ, ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ ਚੋਂ।
ਜੀਓ।
ਗਿਆ ਰੱਬ ਮੈਨੂੰ ਇਹ ਗੁਰੂ ਵਾਲੇ ਰੂਪ ਚੋਂ।
ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ, ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ, ਕੀ ਚੰਗੇ ਗੁਰੂ ਕਿੱਥੋਂ ਮਿਲਦੇ? ਉਹ ਮਿਲਦੇ ਮੁਕੱਦਰਾਂ ਨਾਲ। ਚੰਗੇ ਗੁਰੂ ਸੱਚੀ ਮਿਲਦੇ ਨਸੀਬਾਂ ਨਾਲ।
ਕਿੱਥੋਂ ਮਿਲਦੇ? ਚੰਗੇ ਗੁਰੂ ਕਿੱਥੋਂ ਮਿਲਦੇ?
ਉਹ ਮਿਲਦੇ ਮੁਕੱਦਰਾਂ ਨਾਲ। ਚੰਗੇ ਗੁਰੂ ਕਿੱਥੋਂ ਮਿਲਦੇ?
ਹੋਲੇ ਹੋਲੇ। ਓ ਬੱਲੇ ਬੱਲੇ।
ਉਹ ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ ਚੋਂ। ਔਰ ਜਿਨ੍ਹਾਂ ਜਿਨ੍ਹਾਂ ਨੂੰ ਮਿਲਿਆ, ਜਿਹੜੇ ਸੱਚੀ ਧਰਮ ਵਾਲੇ ਆ, ਮਿੱਠੀ ਮਿੱਠੀ ਤਾੜੀ ਲਾਇਆ ਕਰੋ। ਇੱਥੇ ਆ ਜਾ, ਮੇਰੇ ਕੋਲੇ ਆ ਜਾ, ਕਿ ਤੈਨੂੰ ਵੀ ਮਾਲਾ ਮਿਲ ਗਿਆ, ਆ ਜਾ ਫਿਰ। ਉਹ ਮਿਲ ਗਿਆ, ਉਹ ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ ਚੋਂ। ਲਾਲਾਂ ਵਾਲਾ ਪੀਰ ਦਿਖਾਉਣ ਵਾਲਾ ਵੀ ਇੱਕ ਗੁਰੂ ਹੀ ਹੁੰਦਾ। ਤਾਂ ਆਪਾਂ ਕਹਿ ਦਿੰਨੇ ਵੀ ਜਿਹੜਾ ਰੱਬ ਆ ਉਹ ਗੁਰੂ ਹੀ ਹੁੰਦਾ। ਸੋ ਆਓ, ਔਰ ਜਿਹੜਾ ਬੰਦਾ ਆਪਣੇ ਗੁਰੂ ਦੀ ਗੱਲ ਨੂੰ ਨਹੀਂ ਮੰਨਦਾ ਤੇ ਆਪਣੇ ਗੁਰੂ ਦੇ ਰਾਹ ਤੇ ਨਹੀਂ ਚੱਲਦਾ, ਉਹ ਬੰਦਾ ਇਸ ਜਹਾਨ ਦੇ ਵਿੱਚ ਬੰਦਾ ਅਖਵਾਉਣ ਦੇ ਲਾਇਕ ਨਹੀਂ, ਉਸ ਜਹਾਨ ਦੇ ਵਿੱਚ ਵੀ ਬੰਦਾ ਅਖਵਾਉਣ ਦੇ ਲਾਇਕ ਨਹੀਂ ਹੈ। ਜਿਹੜਾ ਆਪਦੇ ਗੁਰੂ ਦੇ ਪੈਰ ਦੇ ਵਿੱਚ ਪੈਰ ਨਾ ਰੱਖੇ, ਜਿਹੜਾ ਆਪਦੇ ਗੁਰੂ ਦਾ ਅਦਬ ਨਾ ਕਰੇ, ਔਰ ਜਿਹੜਾ ਆਪਣੇ ਗੁਰੂ ਦੀ ਗੱਲ ਨਾ ਮੰਨੇ, ਔਰ ਜਿਹੜਾ ਆਪਣੇ ਗੁਰੂ ਦੇ ਕਹੇ ਰਸਤੇ ਤੇ ਨਾ ਚੱਲੇ, ਉਹ ਬੰਦਾ ਨਾ ਇਸ ਜਹਾਨ ਦੇ ਵਿੱਚ ਬੰਦਾ ਅਖਵਾਉਣ ਦੇ ਲਾਇਕ ਹੈ। ਉਹ ਇਸ ਜਹਾਨ ਦੇ ਵਿੱਚ ਵੀ ਕੋਹੜੀ ਹੈ ਔਰ ਉਸ ਜਹਾਨ ਦੇ ਵਿੱਚ ਵੀ ਕੋਹੜੀ ਹੈ। ਔਰ ਕੀ ਕਿਹਾ? ਉਹ ਮਿਲ ਗਿਆ ਰੱਬ, ਉਹ ਮਿਲ ਗਿਆ ਰੱਬ ਮੈਨੂੰ ਗੁਰੂ ਵਾਲੇ ਰੂਪ ਚੋਂ। ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ, ਮੇਰੀ ਜ਼ਿੰਦਗੀ ਨੂੰ ਦਿੱਤਾ ਏ ਸਵਾਰ, ਤੇ ਚੰਗੇ ਗੁਰੂ ਕਿੱਥੋਂ ਮਿਲਦੇ? ਸੱਚੀ ਮਿਲਦੇ ਮੁਕੱਦਰਾਂ ਨਾਲ।
ਉਹ ਚੰਗੇ ਗੁਰੂ ਕਿੱਥੋਂ ਮਿਲਦੇ?
ਮਿਲਦੇ ਮੁਕੱਦਰਾਂ ਨਾਲ। ਇਹ ਅੱਛੇ ਗੁਰੂ ਕਿੱਥੋਂ ਮਿਲਦੇ?
ਓ ਬੱਲੇ ਬੱਲੇ ਬੱਲੇ।
ਗੁਰੂ ਤੋਂ ਬਗੈਰ ਕਦੇ ਪੈਂਦੀਆਂ ਨਾ ਪੂਰੀਆਂ, ਘਿਓ ਤੋਂ ਬਗੈਰ ਜਾਣ ਕੁੱਟੀਆਂ ਨਾ ਚੂਰੀਆਂ। ਗੁਰੂ ਤੋਂ ਬਗੈਰ ਕਦੇ ਪੈਂਦੀਆਂ ਨਾ ਪੂਰੀਆਂ। ਇੱਕ ਤਾੜੀ ਲਾਓ ਸਾਡੇ ਬੱਬੂ ਵੀਰ ਦੇ ਨਾਂ ਦੀ। ਇਹ ਵੀ ਗੱਲ ਸਹੀ ਹੈ, ਜਿੱਦਾਂ ਮੈਂ ਕਹਿ ਕੇ ਗਿਆ ਸੀ ਵੀ ਚੰਗੇ ਸੱਜਣ ਵੀ ਨਹੀਂ ਮਿਲਦੇ ਤੇ ਚੰਗੇ ਦੁਸ਼ਮਣ ਵੀ। ਮੇਰਾ ਯਾਰ, ਮੇਰਾ ਭਰਾ, ਇੱਕ ਤਾੜੀ ਲਾਓ ਇਹਦੇ ਨਾਂ ਦੀ। ਬੜਾ ਅੱਛਾ ਸਾਊਂਡ ਆ ਇਹਨਾਂ ਦਾ। ਇਹ ਕਦੇ ਵੀ ਸਾਡਾ ਪਰਿਵਾਰ ਜ਼ਰੂਰ ਹੈ, ਪਰ ਅਸੀਂ ਕਦੇ ਇੱਕ ਦੂਜੇ ਨੂੰ ਇਦਾਂ ਨਹੀਂ ਮਿਲੇ ਵੀ ਮੈਂ ਇੱਕ ਗਾਉਣ ਵਾਲਾ ਜਾਂ ਇੱਕ ਸਾਊਂਡ ਵਾਲਾ। ਅਸੀਂ ਹਮੇਸ਼ਾ ਆਪਦੇ ਭਰਾਵਾਂ ਤਰ੍ਹਾਂ ਹੀ ਰਿਹਾ। ਔਰ ਮੈਂ ਸਾਰਿਆਂ ਨੂੰ ਕਹਿਣਾ ਵੀ ਸਾਰੇ ਪਿਆਰ ਦੇ ਨਾਲ ਰਿਹਾ ਕਰੋ। ਮੇਰੇ ਯਾਦ ਨਹੀਂ ਆ ਰਿਹਾ, ਵੈਸੇ ਗੀਤ ਯਾਦ ਆ ਮੇਰੇ। ਥੋੜੇ ਜਿਹੇ ਦਿਨ ਪਹਿਲੇ ਮੈਂ ਇੱਕ ਗੀਤ ਸੁਣਿਆ ਸੀ, ਬੜਾ ਅੱਛਾ ਗੀਤ ਸੀ। ਇੱਕੋ ਘਰ ਨਹੀਂ ਪੈਦਾ ਹੋਣਾ, ਇਹ ਸਾਰੇ ਇਕੱਠਿਆਂ ਜੀਆਂ ਨੇ। ਇੱਕ ਗਾਣਾ ਬੜਾ ਚੱਲਿਆ ਸੀ, ਇੱਕੋ ਘਰ ਦੇ ਵਿੱਚ ਸ਼ਾਇਦ ਹੀ ਦੁਬਾਰਾ ਪੈਦਾ ਹੋਣਾ। ਜਿਹੜੇ ਆਪਣੇ ਭੈਣ ਭਾਈ ਹੈ, ਆਪਣੇ ਮਾਂ ਬਾਪ ਹੈ, ਰਿਸ਼ਤੇਦਾਰ ਹੈ, ਸੱਜਣ ਮਿੱਤਰ ਜੋ ਵੀ ਹੈ, ਉਹਨਾਂ ਨੂੰ ਸਾਂਭ ਸਾਂਭ ਰੱਖਿਆ ਕਰੋ। ਇਹ ਮੋਦੀ ਵਾਲੇ ਅੱਛੇ ਦਿਨ ਨਹੀਂ ਹੈ। ਹਾਂ, ਮੋਦੀ ਵਾਲੇ ਅੱਛੇ ਦਿਨ ਤਾਂ ਐਤਕੀ ਨਹੀਂ ਤਾਂ ਅਗਲੇ 5 ਸਾਲਾਂ ਨੂੰ ਮਿਲ ਜਾਣਗੇ। ਤੇ ਪਹਿਲੀ ਗੱਲ ਮਿਲਣ ਲੱਗਾ, ਜਿੰਨਾ ਚਿਰ ਹੈਗਾ ਉਹਨੇ ਜਾਣਾ ਹੀ ਨਹੀਂ ਹੁਣ। ਤੇ ਇਹ ਘੜੀ, ਇਹ ਮੁਕੱਦਰ ਨਸੀਬਾਂ ਵਾਲਿਆਂ ਨੂੰ ਮਿਲਦਾ ਏ। ਇਹ ਬੜੇ ਨਸੀਬਾਂ ਵਾਲੇ ਹੁੰਦੇ ਜਿਨ੍ਹਾਂ ਨੂੰ ਇਹ ਪਰਿਵਾਰ ਦੀਆਂ ਸੁਗਾਤਾਂ ਮਿਲਦੀਆਂ, ਸੱਜਣਾ ਮਿੱਤਰਾਂ ਦੀਆਂ ਸੁਗਾਤਾਂ ਮਿਲਦੀਆਂ, ਇਹ ਫਕੀਰੀ ਦੀਆਂ ਸੁਗਾਤਾਂ ਮਿਲਦੀਆਂ। ਜਿਨ੍ਹਾਂ ਦੇ ਪੱਲੇ ਫਕੀਰੀ ਆਉਂਦੀ ਆ। ਫਕੀਰੀ ਕਿਸੇ ਆਮ ਬੰਦੇ ਨੂੰ ਨਹੀਂ ਮਿਲ ਸਕਦੀ। ਸੱਚੀ ਗੱਲ ਆ ਬਾਬੇ, ਕਿਸੇ ਆਮ ਬੰਦੇ ਨੂੰ ਨਹੀਂ ਮਿਲਦੀ ਫਕੀਰੀ। ਔਰ ਜੇ ਆਪਾਂ ਸੋਚੀਏ ਵੀ ਆਪਣੇ ਪੱਲੇ ਫਕੀਰੀ ਪੈ ਗਈ ਹੈ, ਵੀ ਆਪਣਾ ਕੋਈ ਹੁਣ ਦਾ ਕਰਮ ਆ ਜਾਂ ਇਸ ਜਨਮ ਦਾ, ਨਹੀਂ। ਇਹ ਐ ਨਹੀਂ ਪਤਾ ਵੀ ਆਪਣੇ ਬੱਚੇ ਦਾ ਕਰਮ ਹੋਵੇ ਕਿਸੇ ਦਾ, ਉਹਦੇ ਕਾਰਨ ਆਪਾਂ ਨੂੰ ਮਿਲ ਗਈ ਹੈ। ਇਹ ਨਹੀਂ ਹੋ ਸਕਦਾ ਵੀ ਜਿਹੜੀ ਮਾਤਾ ਜਿਹੜੀ ਵਿਆਹ ਕੇ ਆਈ ਹੈ ਪਿੱਛੇ, ਉਹਦਾ ਕਰਮ ਹੋਵੇ, ਆਪਾਂ ਨੂੰ ਉਹਦੇ ਕਾਰਨ ਮਿਲ ਗਈ ਹੈ। ਇਹ ਨਹੀਂ ਹੋ ਸਕਦਾ ਵੀ ਆਪਣੇ ਬਾਪ ਦੀ ਕਮਾਈ ਕਰੀ ਹੈ ਤਾਂ ਆਪਾਂ ਨੂੰ ਮਿਲ ਗਈ ਹੈ। ਔਰ ਇਹ ਨਹੀਂ ਹੈ ਵੀ ਆਪਾਂ ਨੂੰ ਫਕੀਰੀ ਮਿਲ ਗਈ ਤਾਂ ਆਪਾਂ ਸੱਚੀ ਫਕੀਰ ਆ, ਨਹੀਂ। ਹੋ ਸਕਦਾ ਪਿਛਲੇ ਜਨਮਾਂ ਦੀ ਕੋਈ ਬੰਦਗੀ ਕੀਤੀ ਹੋਵੇ ਜਿਹੜੀ ਐਤਕੀ ਮਿਲ ਗਈ ਹੋਵੇ।
ਹੋ ਸਕਦਾ ਪਿਛਲੇ ਜਨਮ ਦਾ ਕੋਈ ਕਰਮ ਚੰਗਾ ਹੋ ਗਿਆ ਹੋਵੇ ਤਾਂ ਇਸ ਜਨਮ ਦੇ ਵਿੱਚ ਮਿਲ ਗਈ ਹੋਵੇ। ਤੇ ਇਸ ਜਨਮ ਦੇ ਵਿੱਚ ਕੂੜ ਪਸਾਰੇ ਨਾ ਕਰੋ, ਕਿਉਂਕਿ ਜਦੋਂ ਪਿਛਲੇ ਜਨਮਾਂ ਦੇ ਚੰਗੇ ਕਰਮ ਕਰੇ ਐਤਕੀ ਫਕੀਰੀ ਮਿਲ ਸਕਦੀ ਨਾ, ਤੇ ਜੇ ਐਤਕੀ ਕੋਈ ਐਸੇ ਕਰਮ ਕੀਤੇ ਆ ਤਾਂ ਗਾਂਹ ਨੂੰ ਹੋਰ ਵੀ ਕੁਝ ਮਿਲ ਸਕਦਾ ਆਪਾਂ ਨੂੰ। ਇਹ ਗੱਲਾਂ ਡਾਂਗ ਵਰਗੀਆਂ ਬਾਬਿਓ, ਪਰ ਵੱਜਦੀਆਂ ਉਹਦੇ ਹੀ ਆ ਜਿਹੜਾ ਮੇਰੇ ਵਰਗਾ ਹੁੰਦਾ, ਜਿਹੜਾ ਮੁਰਸ਼ਿਦ ਵਾਲਾ ਹੁੰਦਾ, ਜਿਹੜਾ ਗੁਰੂ ਵਾਲਾ ਹੁੰਦਾ ਨਾ, ਉਹ ਗੱਲਾਂ ਸੁਣਨ ਦੀ ਵੀ ਸ਼ਕਤੀ ਰੱਖਦਾ ਤੇ ਕਹਿਣ ਦੀ ਵੀ ਸ਼ਕਤੀ ਰੱਖਦਾ। ਤਾਂ ਕਿਸੇ ਕਵੀ ਨੇ ਬੜੀ ਅੱਛੀ ਗੱਲ ਲਿਖੀ, ਮੇਰੇ ਯਾਦ ਆ ਗਈ। ਗਾਉਣ ਵਾਲੇ ਸਾਡੇ ਬਾਈ ਬਲਕਾਰ ਦੋਦਾ ਵਾਲੇ ਨੇ ਬੜਾ ਅੱਛਾ ਗਾਇਆ, ਉਹਨਾਂ ਨੇ ਵੀ ਸਲੂਟ ਆ ਉਹਨਾਂ ਨੂੰ ਵੀ। ਔਰ ਕੀ ਕਿਹਾ? ਇਹ ਚੰਗੇ ਗੁਰੂ ਕਿੱਥੋਂ ਮਿਲਦੇ, ਹੋ ਗੁਰੂ ਤੋਂ ਬਗੈਰ ਕਦੇ ਪੈਂਦੀਆਂ ਨਾ ਪੂਰੀਆਂ, ਘਿਓ ਤੋਂ ਬਗੈਰ ਜਾਨ ਕੁੱਟੀਆਂ ਨਾ ਚੂਰੀਆਂ।
ਘਿਓ ਤੋਂ ਬਗੈਰ ਜਾਨ ਕੁੱਟੀਆਂ ਨਾ ਚੂਰੀਆਂ,
ਘਿਓ ਤੋਂ ਬਗੈਰ ਕਦੇ ਕੁੱਟੀਆਂ ਨਾ ਚੂਰੀਆਂ।
ਔਰ ਇੱਕ ਗੱਲ ਮੈਂ ਤੁਹਾਨੂੰ ਸੁਣਾਉਣਾ, ਫੇਰ ਯਾਦ ਆ ਗਈ ਆ। ਮੇਰਾ ਬਾਈ, ਮੇਰਾ ਵੀਰ ਆ ਜਿਹੜਾ ਮੈਨੂੰ ਹੁਣ 10 ਰੁਪਏ ਦੇ ਕੇ ਗਿਆ, ਇਹਦੇ ਨਾਂ ਦੀ ਇੱਕ ਤਾੜੀ ਲਾਓ। ਇਹ ਦੁਪਹਿਰੇ ਮੇਰੇ ਨਾਲ ਗੁੱਸੇ ਹੋ ਗਿਆ ਸੀਗਾ, ਸ਼ੁਕਰ ਹੈ ਆ ਮੇਰਾ ਬੱਚਾ, ਇਹਨੂੰ ਮਾਲਕ ਇਸੇ ਤਰ੍ਹਾਂ ਹੀ ਆਬਾਦ ਰੱਖੇ। ਹੱਸਦਾ ਰਿਹਾ ਕਰ, ਹੱਸਦਿਆਂ ਦੇ ਘਰ ਵਸਦੇ ਆ, ਰੋਂਦਿਆਂ ਨੂੰ ਤਾਂ ਲੋਕ ਠੁੱਡੇ ਮਾਰਦੇ ਆ, ਇਹ ਵੀ ਤੈਨੂੰ ਮੈਂ ਦੱਸ ਦਿੰਦਾ। ਵਾਹ ਜੀ, ਸਾਡੇ ਬਾਬਾ ਜੀ ਬਹੁਤ ਸਾਰਾ ਮਾਣ, ਇਹ ਗੁਰੂ ਚੇਲੇ ਦਾ ਪਿਆਰ। ਚਲੋ ਆਹ ਦੇਖੋ, ਇਹ ਚੰਗੀ ਗੱਲ ਦਾ ਇਹ ਨਤੀਜਾ ਹੁੰਦਾ। ਆਹ ਦੇਖੋ, ਸਾਡੀ ਮਸਤ ਮਲੰਗਾ ਵਾਲੀ ਫਕਰਾਂ ਦੀ ਚਾਲ, ਚੰਗਾ ਲੰਘਦਾ ਵਕਤ ਇਹ ਯਾਰਾਂ ਬੇਲੀਆਂ ਦੇ ਨਾਲ। ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਕਹਿੰਦੇ ਜਦੋਂ ਯਾਰ ਨਾਲ ਹੋਣ ਫਿਰ ਨੋਟਾਂ ਦੀ ਕੀ ਕਮੀ ਹੈ। ਅੱਜ ਇਹ ਮੇਰੇ ਨਾਲ ਦੁਪਹਿਰੇ ਗੁੱਸੇ ਹੋ ਗਿਆ ਸੀ। ਜਦੋਂ ਗੁੱਸੇ ਹੋ ਗਿਆ, ਮੈਂ ਇਹਦੀਆਂ ਤਰਲੇ ਮਿੰਨਤਾਂ ਕੱਢੀਆਂ ਸ਼ਾਮ ਜੀ ਨੂੰ, ਇਹ ਨਹੀਂ ਮੰਨਿਆ। ਸ਼ਾਮ ਨੂੰ ਫਿਰ ਮੈਂ ਗੁੱਸੇ ਹੋ ਗਿਆ। ਉਹ ਤੋਂ ਬਾਅਦ ਗੱਡੀ ਲੈ ਕੇ 11, 11:30 ਵਜੇ ਮੇਰੇ ਪਿੱਛੇ ਹੀ ਆ ਗਿਆ। ਇਹਨੂੰ ਐਂ ਹੋਗਾ ਵੀ ਤੜਕੇ ਆ ਕੇ ਪਤਾ ਨਹੀਂ ਕੀ ਬਣਨਾ ਮੇਰੇ ਨਾਲ। ਹੋ ਮਿਲਦੇ ਮੁਕੱਦਰਾਂ ਨਾਲ ਤੇ ਚੰਗੇ ਯਾਰ ਕਿੱਥੋਂ ਮਿਲਦੇ?
ਓ ਮਿਲਦੇ ਮੁਕੱਦਰਾਂ ਨਾਲ ਤੇ ਚੰਗੇ ਯਾਰ
ਕਿੱਥੋਂ ਮਿਲਦੇ?
ਸੱਚੀ ਮਿਲਦੇ ਮੁਕੱਦਰਾਂ ਨਾਲ, ਚੰਗੇ ਗੁਰੂ ਕਿੱਥੋਂ ਮਿਲਦੇ?
ਓ ਬੱਲੇ ਉਸਤਾਦ
ਵਾਹ ਜੀ।
ਓ ਵਾਹ ਜੀ ਵਾਹ, ਤਾੜੀ ਲਾਓ ਮੇਰੇ ਯਾਰਾਂ ਦੇ, ਮੇਰੇ ਭਰਾਵਾਂ ਦੇ ਨਾਂ ਦੀ। ਇਹਨਾਂ ਬਿਨਾਂ ਪੱਲੇ ਥੱਲੇ ਹੈ ਨਹੀਂਗਾ ਕੁਛ। ਜਿਉਂਦੇ ਰਹੋ। ਇਹ ਮੇਰੇ ਬਾਈ ਲਈ ਤਾੜੀ ਲਾਓ ਇੱਕ ਜ਼ੋਰਦਾਰ ਖੁੱਲ ਕੇ। ਵੈਸੇ ਤਾਂ ਰਿਸ਼ਤੇ 'ਚ ਤਾਂ ਮੈਂ ਇਹਨਾਂ ਦਾ ਪ੍ਰਾਹੁਣਾ ਲੱਗਦਾ। ਤਾੜੀ ਲਾਓ ਇਹਨਾਂ ਦੇ ਪ੍ਰਾਹੁਣੇ ਦੇ ਨਾਂ ਦੀ। ਇਹ ਪਿਆਰ ਹੈ ਬਾਬੇ, ਹੋਰ ਰਿਸ਼ਤੇ ਨਾਤੇ ਤਾਂ ਇਹ ਬਣਾਏ ਗਏ ਆ, ਬੰਦੇ ਨੇ, ਇਨਸਾਨ ਨੇ ਬਣਾਏ ਆ ਵੀ ਆ ਮੇਰਾ ਆ ਲੱਗਦਾ, ਆਹ ਮੇਰਾ ਆ ਲੱਗਦਾ, ਪਰ ਸਹੀ ਰਿਸ਼ਤਾ ਤਾਂ ਇਨਸਾਨੀਅਤ ਦਾ ਹੈ, ਜੇਕਰ ਕਿਸੇ ਦੇ ਨਾਲ ਨਿਭ ਜਾਵੇ ਤਾਂ। ਪਹਿਲਾਂ ਬਾਬਾ ਜੀ ਜਿਵੇਂ ਗੱਲ ਕਰੀ ਜਾਂਦੇ ਸੀ, ਕਹਿੰਦਾ ਲਾਉਣੀ ਬੜੀ ਸੌਖੀ ਹੈ, ਨਿਭਾਉਣੀ ਉਨੀ ਔਖੀ ਹੈ। ਮੈਂ ਕਿਹਾ ਲੱਗੀ ਤਾਂ ਪਈ ਹੁੰਦੀ ਆ, ਲਾਉਣ ਵਾਲੇ ਤਾਂ 50 ਮਿਲ ਜਾਂਦੇ ਆ, ਪਰ ਨਿਭਾਉਣ ਵਾਲਾ ਇੱਕ ਵੀ ਨਹੀਂ ਮਿਲਦਾ। ਕਹਿੰਦਾ ਬਹੁਤੇ ਯਾਰ ਬਣਾਉਣ ਵਾਲੇ ਕਿਸੇ ਦੇ ਯਾਰ ਨਹੀਂ ਹੁੰਦੇ, ਬਹੁਤੇ ਯਾਰ ਬਣਾਉਣ ਵਾਲੇ ਕਿਸੇ ਦੇ ਯਾਰ ਨਹੀਂ ਹੁੰਦੇ। ਇਹ ਜਿਹੜੀ ਬਾਹਲੀ ਹਾਂਜੀ ਹਾਂਜੀ ਹੈ ਨਾ, ਇਹ ਵੀ ਇੱਕ ਬਹੁਤ ਗੰਦੀ ਛੁਰੀ ਹੈ ਇਹ, ਜਿਹੜੀ ਹਾਂਜੀ ਹਾਂਜੀ ਹੈ। ਇਹ ਜਿਹੜਾ ਬੰਦਾ ਬਾਹਲਾ ਹਾਂਜੀ ਹਾਂਜੀ ਕਰਦਾ ਹੋਵੇ ਨਾ, ਮੇਰੇ ਵਾਂਗੂ ਸੋਚ ਲਿਆ ਕਰੋ ਵੀ ਇਹ ਦੇ ਕੇ ਜਾਊਗਾ ਦਵਾਈ ਪੱਕਾ ਹੀ। ਹੋ ਕਿਹੜੀਆਂ ਗੱਲਾਂ ਤੋਂ ਹੁਣ ਪਾ ਗਿਆ ਤੂੰ ਦੂਰੀਆਂ, ਉਹ ਗੋਰੇ ਨੂੰ ਤਾਂ ਮਾਰ ਗਈਆਂ ਬਾਬਾ ਮਜਬੂਰੀਆਂ। ਉਹ ਕਿਹੜੀਆਂ ਗੱਲਾਂ ਤੋਂ ਮੈਥੋਂ ਪਾ ਗਿਆ ਤੂੰ ਦੂਰੀਆਂ, ਹੋ ਤੇਰੇ ਬਿਨਾਂ ਖਾ ਗਈਆਂ ਮੈਨੂੰ ਮਜਬੂਰੀਆਂ। ਸੱਚੇ ਸਾਥੀ ਬਿਨਾਂ ਏ ਮੰਦਾ ਹਾਲ, ਸੱਚੇ ਸਾਥੀ ਬਿਨਾਂ ਏ ਮੰਦਾ ਹਾਲ, ਚੰਗੇ ਗੁਰੂ ਕਿੱਥੋਂ ਮਿਲਦੇ?
ਹੋ ਮਿਲਦੇ ਮੁਕੱਦਰਾਂ ਨਾਲ, ਚੰਗੇ ਗੁਰੂ ਕਿੱਥੋਂ ਮਿਲਦੇ?
ਉਹ ਮਿਲਦੇ ਨਸੀਬਾਂ ਨਾਲ,
ਹੋ ਚੰਗੇ ਗੁਰੂ ਕਿੱਥੋਂ ਮਿਲਦੇ?
ਮਿਲਦੇ ਮੁਕੱਦਰਾਂ ਨਾਲ। ਇਹ ਅੱਛੇ ਦਿਨ ਕਿੱਥੋਂ ਮਿਲਦੇ? ਇਹ ਚੰਗੇ ਦਿਨ ਕਿੱਥੋਂ ਮਿਲਦੇ? ਉਹ ਚੰਗੇ ਗੁਰੂ ਕਿੱਥੋਂ ਮਿਲਦੇ? ਇੱਕ ਤਾੜੀ ਲਾਓ ਆਪਣੇ ਆਪਣੇ ਗੁਰੂਆਂ ਦੇ ਨਾਂ ਦੀ। ਵਾਹ ਜੀ ਵਾਹ, ਜਿਉਂਦੇ ਰਹੋ, ਵਸਦੇ ਰਹੋ, ਜਵਾਨੀਆਂ ਮਾਣੋ। ਇਹ ਜਿਹੜੇ ਦਿਨ ਹੈ, ਇਹ ਘੜੀ ਨਸੀਬਾਂ ਵਾਲੀ, ਇਹ ਮੁਕੱਦਰਾਂ ਵਾਲਿਆਂ ਨੂੰ ਮਿਲਦੀ ਹੈ। ਅੱਛੇ ਦਿਨ ਮੋਦੀ ਵਾਲੇ ਨਹੀਂ, ਇਹ ਜਿਹੜੇ ਬਾਬੇ ਵਾਲੇ, ਇਹ ਮਿਲਦੇ ਰਹਿਣ ਤੁਹਾਨੂੰ ਸਦਾ। ਸੋ ਆਓ ਇਸ ਤੋਂ ਬਾਅਦ ਦਰਬਾਰਾਂ 'ਚ ਕੇ ਹਾਜ਼ਰੀ ਲਵਾਉਣੀ ਕਿਸੇ ਨੇ ਲਵਾ ਸਕਦੇ ਸੋ। ਹੋ ਵਧਾਈਆਂ ਬਾਬਾ ਤੈਨੂੰ ਵੇ ਵਧਾਈਆਂ ਜੀ,
ਵਧਾਈਆਂ ਬਾਬਾ ਤੈਨੂੰ ਵੇ ਵਧਾਈਆਂ ਜੀ।
ਉਹ ਵਧਾਈਆਂ ਬਾਬਾ ਤੈਨੂੰ ਵੇ ਵਧਾਈਆਂ ਜੀ,
ਵਧਾਈਆਂ ਬਾਬਾ ਤੈਨੂੰ ਵੇ ਵਧਾਈਆਂ ਜੀ।
ਤੁਹਾਡੇ ਆ ਨੂੰ ਪਰਿਵਾਰ ਨੂੰ, ਤੁਹਾਡੇ ਬਾਪ ਵੱਡੇ ਸਰਦਾਰ ਨੂੰ ਜੀ ਨੇ ਧਰਿਆ ਤੇਰਾ ਨਾਂ।
ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ,
ਉਹ ਵਧਾਈਆਂ ਬਾਬਾ ਤੈਨੂੰ ਵਧਾਈਆਂ ਬਾਬਾ ਤੈਨੂੰ, ਉਹ ਵਧਾਈਆਂ ਬਾਬਾ ਤੈਨੂੰ, ਉਹ ਵਧਾਈਆਂ ਲਾਲਾਂ ਵਾਲੇ ਨੂੰ ਵਧਾਈਆਂ ਜੀ,
ਵਧਾਈਆਂ ਜੀ।
ਵਧਾਈਆਂ ਲਾਲਾਂ ਵਾਲੇ ਨੂੰ ਵਧਾਈਆਂ ਜੀ।
ਉਹ ਵਧਾਈਆਂ ਮਲੇਰਾਂ ਵਾਲੇ ਨੂੰ ਵਧਾਈਆਂ ਜੀ।
ਵਧਾਈਆਂ ਮਲੇਰਾਂ ਵਾਲੇ ਨੂੰ ਵਧਾਈਆਂ ਜੀ।
ਤੁਹਾਡੇ ਆ ਨੂੰ ਪਰਿਵਾਰ ਨੂੰ, ਤੁਹਾਡੇ ਬਾਪ ਵੱਡੇ ਸਰਦਾਰ ਨੂੰ ਜੀ ਨੇ ਧਰਿਆ ਤੇਰਾ ਨਾਂ।
ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ ਵਧਾਈਆਂ ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ।
ਵਧਾਈਆਂ ਜੀ,
ਉਹ ਵਧਾਈਆਂ ਸ਼ੇਰਾਂ ਵਾਲੀ ਨੂੰ ਵਧਾਈਆਂ ਜੀ,
ਵਧਾਈਆਂ ਸ਼ੇਰਾਂ ਵਾਲੀ ਨੂੰ ਵਧਾਈਆਂ ਜੀ।
ਵਧਾਈਆਂ ਭਾਲੂ ਸ਼ਾਹ ਨੂੰ ਵਧਾਈਆਂ ਜੀ।
ਵਧਾਈਆਂ ਭਾਲੂ ਸ਼ਾਹ ਨੂੰ ਵਧਾਈਆਂ ਜੀ।
ਤੁਹਾਡੇ ਆ ਨੂੰ ਪਰਿਵਾਰ ਨੂੰ, ਤੁਹਾਡੇ ਬਾਪ ਵੱਡੇ ਸਰਦਾਰ ਨੂੰ ਜੀ ਨੇ ਧਰਿਆ ਤੇਰਾ ਨਾਂ।
ਵਧਾਈਆਂ ਜੀ, ਵਧਾਈਆਂ ਜੀ,
ਵਧਾਈਆਂ ਬਾਬਾ ਤੈਨੂੰ ਵਧਾਈਆਂ ਬਾਬਾ ਤੈਨੂੰ
ਵਧਾਈਆਂ ਜੀ।
ਉਹ ਵਧਾਈਆਂ ਨੌਵੇਂ ਨਾਥਾਂ ਨੂੰ ਵਧਾਈਆਂ ਜੀ,
ਵਧਾਈਆਂ ਨੌਵੇਂ ਨਾਥਾਂ ਨੂੰ ਵਧਾਈਆਂ ਜੀ।
ਉਹ ਵਧਾਈਆਂ ਨੌਵੇਂ ਨਾਥਾਂ ਨੂੰ ਵਧਾਈਆਂ ਜੀ।
ਵਧਾਈਆਂ ਨੌਵੇਂ ਨਾਥਾਂ ਨੂੰ ਵਧਾਈਆਂ ਜੀ।
ਤੁਹਾਡੇ ਆ ਨੂੰ ਪਰਿਵਾਰ ਨੂੰ, ਤੁਹਾਡੇ ਬਾਪ ਵੱਡੇ ਸਰਦਾਰ ਨੂੰ ਜੀ ਨੇ ਧਰਿਆ ਤੇਰਾ ਨਾਂ।
ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ ਵਧਾਈਆਂ ਬਾਬਾ ਤੈਨੂੰ
ਵਧਾਈਆਂ ਜੀ, ਵਧਾਈਆਂ ਜੀ।
ਅਰਦਾਸ ਜੀ ਅਰਦਾਸ, ਸਾਡੇ ਵੀਰੇ ਦੀ ਅਰਦਾਸ, ਗੁਰੂ ਨਾਨਕ ਡੀਜੇ ਦੀ ਅਰਦਾਸ, ਵਰ ਦੇ ਦੇ ਵਰਾਂ ਦੇ ਆ ਵਰਦਾਤਿਆ। ਉਹ ਵਧਾਈਆਂ ਬਾਬਾ ਤੈਨੂੰ ਉਹ ਵਧਾਈਆਂ ਬਾਬਾ ਤੈਨੂੰ
ਵਧਾਈਆਂ ਜੀ, ਵਧਾਈਆਂ ਜੀ।
ਉਹ ਵਧਾਈਆਂ ਸਾਰੇ ਵੀਰਾਂ ਨੂੰ ਵਧਾਈਆਂ ਜੀ,
ਵਧਾਈਆਂ ਸਾਰੇ ਵੀਰਾਂ ਨੂੰ ਵਧਾਈਆਂ ਜੀ।
ਵਧਾਈਆਂ ਨਗਰ ਖੇੜੇ ਨੂੰ ਵਧਾਈਆਂ ਜੀ,
ਵਧਾਈਆਂ ਨਗਰ ਖੇੜੇ ਨੂੰ ਵਧਾਈਆਂ ਜੀ।
ਵਧਾਈਆਂ ਛੋਟੇ ਵੀਰਾਂ ਨੂੰ ਵਧਾਈਆਂ ਜੀ।
ਵਧਾਈਆਂ ਸਾਰੀ ਸੰਗਤ ਨੂੰ ਵਧਾਈਆਂ ਜੀ।
ਤੁਹਾਡੇ ਆ ਨੂੰ ਪਰਿਵਾਰ ਨੂੰ, ਤੁਹਾਡੇ ਬਾਪ ਵੱਡੇ ਸਰਦਾਰ ਨੂੰ ਜੀ ਨੇ ਧਰਿਆ ਤੇਰਾ ਨਾਂ।
ਵਧਾਈਆਂ ਜੀ,
ਉਹ ਵਧਾਈਆਂ ਬਾਬਾ ਤੈਨੂੰ ਉਹ ਵਧਾਈਆਂ ਬਾਬਾ ਤੈਨੂੰ ਉਹ ਵਧਾਈਆਂ ਬਾਬਾ ਤੈਨੂੰ
ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ।
ਜੀ। ਸੰਗਤ ਤੇ ਆਪਾਂ ਫੇਰ ਮਿਲਾਂਗੇ,
ਸੰਗਤ ਤੇ ਆਪਾਂ ਫੇਰ ਮਿਲਾਂਗੇ,
ਜੀ ਸੰਗਤ ਤੇ ਆਪਾਂ ਫੇਰ ਮਿਲਾਂਗੇ,
ਜੀ ਸੰਗਤ ਤੇ ਆਪਾਂ ਫੇਰ ਮਿਲਾਂਗੇ।
ਓ ਪੀਰ ਆਪਾਂ ਤਾਂ ਮਿਲਾਂਗੇ।
ਜੀ ਸੰਗਤ ਤੇ ਆਪਾਂ, ਅੱਛਾ ਸੰਗਤ ਤੇ
ਆਪਾਂ ਫੇਰ ਮਿਲਾਂਗੇ।
ਆਪਣੇ ਬਾਬਾ, ਆਪਣੇ ਬਾਬਾ ਮੇਲ ਕਰਾਵੇ, ਦਿਨ ਕੋਈ ਭਾਗਾਂ ਵਾਲਾ ਲਿਆਵੇ, ਇੱਥੇ ਫੇਰ ਦੀਵਾਨ ਕਰਾਵੇ, ਆਪਾਂ ਫੇਰ ਮਿਲਾਂਗੇ।
ਅੱਛਾ ਸੰਗਤ ਹੈ ਆਪਾਂ ਫੇਰ ਮਿਲਾਂਗੇ।
ਜੀ ਸੰਗਤ ਤੇ ਆਪਾਂ 28 ਨੂੰ ਮਿਲਾਂ, ਅੱਛਾ ਸੰਗਤ ਤੇ ਆਪਾਂ 28 ਨੂੰ ਮਿਲਾਂਗੇ। ਬੋਲੋ ਸੱਚੇ ਦਰਬਾਰ ਦੀ।
ਸਦਾ ਹੀ।